ਤੋ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹਨਾ ਅਸੀਂ ਨਿਹਦਾ ਤਾਜ ਹੀ ਨਹੀਂ ਹਿੰਦੁਸਤਾਨ ਦੇ ਤਾਜ ਦਾ ਕੋਹਿਨੂਰ ਹੈ ਪੰਜਾਬ ਏਸ ਲੜਾਈ ਦੇ ਵਿੱਚ ਅਸੀਂ ਮੋਢੇ ਨਾਲ ਮੋਢਾ ਕੇ ਕਦਮ ਨਾਲ ਕਦਮ ਰਲਾਤੇ ਤੁਹਾਡਾ ਸਾਥ ਦੇਵਾਂਗੇ ਸਮੁੱਚਾ ਪੰਜਾਬੀ ਜਗਤ ਤੁਹਾਡੇ ਨਾਲ ਇਕੱਠੇ ਹੋਵੋ ਮੈਂ ਇਥੇ ਇੱਕ ਗੱਲ ਤੁਹਾਡੇ ਸਾਹਮਣੇ ਰੱਖਣਾ ਚਾਹਾਂਗਾ ਇਸ ਕਿਸਮ ਦੇ ਹਾਲਾਤ ਕਈ ਸਾਲ ਪਹਿਲੇ ਵੀ ਆਏ ਸੀ ਤਕਰੀਬਨ 21 ਸਾਲ ਪਹਿਲੇ ਕਾਂਗਰਸ ਦੀ ਸਰਕਾਰ ਸੀ ਇਸ ਕਿਸਮ ਦੇ ਹਾਲਾਤ ਪੈਦਾ ਹੋਏ ਮੈਂ ਮਸ਼ਹੂਰ ਉਹਨਾਂ ਦੀ ਕਾਂਗਰਸ ਲੀਡਰਸ਼ਿਪ ਨੇ ਇੱਕ ਮਜ਼ਬੂਤ ਫੈਸਲਾ ਲਿਆ ਸਾਰੇ ਪੜਾਣੇ ਜਿਹੜੇ ਕਾਨੂੰਨ 1981 ਤੋਂ ਬਣੇ ਸੀ ਜਿਦਾ ਜ਼ਿਕਰ ਮੰਤਰੀ ਸਾਹਿਬ ਨੇ ਕੀਤਾ ਸਾਰੇ ਨਾਲ ਕੀਤੇ ਪ੍ਰਾਈਮ ਮਿਨਿਸਟਰਸ ਤੱਕ ਜਿਹੜੇ ਸਾਡੇ ਫਾਰਮਰ ਪ੍ਰਾਈਮ ਮਿਨਿਸਟਰਸ ਦੇ ਕੀਤੇ ਹੋਏ ਸਿਗਨੇਚਰ ਸਨ ਉਹ ਵੀ ਸਾਰੇ ਰੱਦ ਕੀਤੇ ਉਹਨਾਂ ਉਸ ਵਾਟਰ ਟਰਮੀਨੇਸ਼ਨ ਐਕਟ ਦੇ ਕਾਰਨ ਅੱਜ ਦੇ ਦਿਨ ਤੱਕ ਪੰਜਾਬ ਦਾ ਪਾਣੀ ਸੁਰੱਖਿਅਤ ਤਾਂ ਮੈਂ ਇਸ ਗੱਲ ਦਾ ਵੀ ਬਖਸ਼ੂਰ ਆ ਕਿ ਉਸ ਟਾਈਮ ਜਿਹੜੀਆਂ ਪੋਲਿਟੀਕਲ ਜਮਾਤਾਂ ਸਾਡੇ ਖਿਲਾਫ ਸਨ ਜਿਸ ਤਰ੍ਹਾਂ ਅੱਜ ਅਸੀਂ ਤੁਹਾਡਾ ਸਾਥ ਦੇ ਰਹੇ ਹਾਂ ਉਹਨਾਂ ਨੇ ਉਦੋਂ ਸਾਡਾ ਸਾਥ ਦਿੱਤਾ ਪੋਲਿਟੀਕਲ ਮੈਚਿਓਰਿਟੀ ਦੀ ਗੱਲ ਪੰਜਾਬੀਅਤ ਦੀ ਗੱਲ ਹੈ ਰਾਜ ਕਰਨ ਦੀ ਜਾਂ ਰਾਜ ਭੋਗਣ ਦੀ ਗੱਲ ਨਹੀਂ ਤਾਂ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਇਸ ਲੜਾਈ ਦੇ ਵਿੱਚ ਅਸੀਂ ਤੁਹਾਡੇ ਨਾਲ ਤਗੜੇ ਹੋ ਕੇ ਲੜਾਈ ਲੜੋ ਮੈਂ ਬਿਲਕੁਲ ਸਾਰੇ ਮੰਨ ਕਰਨਾ ਜੇ ਦੀ ਗੱਲ ਮੰਤਰੀ ਸਾਹਿਬ ਨੇ ਕੀਤੀ ਕਿ ਤੁਸੀਂ ਵੇਖੋ ਜਿਹੜਾ ਐਕਟ ਬਣਾਇਆ ਇਹਨਾਂ ਨੇ ਬੀਬੀਐਮਬੀ ਉਹਦੇ ਵਿੱਚ 60% ਪੰਜਾਬ ਦਾ ਹੈ 40% ਬਾਕੀਆਂ ਦਾ ਤੇ ਵੋਟਾਂ ਦੇ ਵਿੱਚ ਪੰਜਾਬ ਦਾ ਇੱਕ ਵੋਟ ਹੈ ਹਰਿਆਣੇ ਦਾ ਦੂਜਾ ਵੋਟ ਹੈ ਹਿਮਾਚਲ ਦਾ ਤੀਜਾ ਵੋਟ ਹੈ ਦਿੱਲੀ ਦਾ ਇੱਕ ਵੋਟ ਹੈ ਰਾਜਸਥਾਨ ਦਾ ਇੱਕ ਵੋਟ ਵੋਟਾਂ ਜ਼ਿਆਦਾ ਕੱਠੀਆਂ ਦੂਜੇ ਪਾਸੇ ਹੋ ਜਾਂਦੀਆਂ ਸਾਡੀ ਸੁਣਵਾਈ ਕੋਈ ਨਹੀਂ ਹੁੰਦੀ ਤੋਂ ਅਸੀਂ ਜ਼ਰੂਰ ਚਾਹਾਂਗੇ ਇੱਥੇ ਸਰ ਸਾਨੂੰ ਇਸ ਕਿਸਮ ਦਾ ਇੱਕ ਐਕਟ ਜਿਸ ਨਾਲ 2004 ਚ ਲੈ ਕੇ ਆਇਆ ਸੀ ਇਹਨੂੰ ਸਕ੍ਰੈਪ ਕਰਨ ਦਾ ਤੋ ਤਰੀਕਾ ਲੱਭਣਾ ਚਾਹੀਦਾ ਜਿਹੜਾ ਜਿਹੜਾ ਹੈ ਪਾਕੜਾ ਪਿਆਸ ਮੈਨੇਜਮੈਂਟ ਬੋਰਡ ਹੈ ਵੀ ਸ਼ੁੱਡ ਸਕ੍ਰੈਪਡ ਐਂਡ ਸਪੈਸ਼ਲੀ ਜਿਹਦਾ ਜ਼ਿਕਰ ਇੱਥੇ ਹੋਇਆ ਹੈ ਕਿ ਜਿਹੜਾ ਇਹਦੇ ਵਿੱਚ ਸਪੈਸ਼ਲ ਉਸ ਟਾਈਮ ਦੇ ਉੱਤੇ ਅਸੀਂ ਜ਼ਿਕਰ ਕੀਤਾ ਸੀ ਦਫਾ ਜਿਹੜੀਆਂ ਸੈਕਸ਼ਨਸ ਹੈ ਸਨ ਸੈਕਸ਼ਨ 78 79 80 they should also not be part of it they should be scrapped water is a state issues state subject hai punjab has inherent rights sube kol poorn hath hai apna apni ladai ladiye kachariyan vich vi ethe assi tode naal mereya apna tonu kehda hai mantri ji jeda pakhra board da hai, hai, hai edi scrapping mango ਜਿਹੜਾ ਡੈਮ ਸੇਫਟੀ ਐਕਟ ਆ ਇਹਦੀ ਆਪਾਂ ਸਕ੍ਰੈਪਿੰਗ ਮੰਗੀ ਹੈ ਕਿਉਂਕਿ ਆਪਾਂ ਕਮੇਟੀਆਂ ਬਣਾ ਲਈ ਆਪਾਂ ਐਕਸੈਪਟ ਕਰ ਲਿਆ ਉਹਨਾਂ ਨੂੰ ਇੱਕ ਵਾਰ ਫਿਰ ਕੈਨਸਲ ਕਰ ਦੇਣਾ ਚਾਹ। ਵੀ ਮਸਟ ਨਾਟ ਗੋ ਅਕੋਰਡਿੰਗ ਟੂ ਵਾਟ ਦੀ ਸੈਂਟਰਲ ਇਸ ਟ੍ਰਾਈਂਗ ਟੂ ਡੂ ਆਪਣੇ ਹੱਕਾਂ ਵਾਸਤੇ ਆਪਣੀ ਇਸ ਲੜਾਈ ਦੇ ਵਿੱਚ ਅਸੀਂ ਪੂਰਨ ਤੁਹਾਡਾ ਸਾਥ ਦੇਵਾਂਗੇ ਕਿਉਂਕਿ ਇੱਥੇ ਨਹੀਂ ਮੁੱਕਣੀ। ਇਹਨਾਂ ਨੇ ਹੌਲੀ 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 ਪਹਿਲੇ ਬੀਐਸਐਫ ਲੈ ਆਂਦੀ ਜੀ ਪਹਿਲੇ 5-7 ਕਿਲੋਮੀਟਰ 'ਚ ਹੁੰਦੀ 50 ਤੇ ਆ ਗਏ। ਇਹਨਾਂ ਨੇ ਹੌista ਹੌista ਆਪਣਾ ਇਹ ਕੰਮ ਵਧਾਣਾ ਹੀ ਵਧਾਣਾ ਜੀ ਇੱਥੇ ਭਾਵੇਂ ਤੁਸੀਂ ਹੋਵੋ ਕੱਲ ਨੂੰ ਭਾਵੇਂ ਕੋਈ ਹੋਰ ਹੋਵੇ ਇਹ ਪੰਜਾਬ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਬਾਰਡਰ ਦੇ ਜਿਹੜੇ ਸੂਬੇ ਨੇ ਜਿਹੜੇ ਪੋਲੀਟੀਕਲ ਤੌਰ ਤੇ ਸੈਂਟਰ ਦੇ ਕੰਟਰੋਲ 'ਚ ਨਹੀਂ ਆਉਂਦੇ ਆਜ਼ਾਦਾਂ ਦਾ ਲੋਕ ਨੇ ਉਹਨਾਂ ਨੂੰ ਕੰਟਰੋਲ ਕਰਨ ਦਾ ਇੰਡਾਇਰੈਕਟ ਤੰਗ ਜਿਹੜਾ ਉਹਨੂੰ ਸਾਨੂੰ ਰੋਕਣ ਦੀ ਲੋੜ ਹੈ ਸੋ ਜ਼ਿਆਦਾ ਲੰਬਾ ਨਾ ਜਾਂਦਾ ਹੋਇਆ ਇਸ ਤੁਹਾਡੇ ਮਤੇ ਦੀ ਹੋਰ ਹੱਟਣ ਲਈ ਅਸੀਂ سپورਟ ਅਗਾਂਹਾਂਗੇ ਇਮਾਨਦਾਰੀ ਨਾਲ ਕਰਾਂਗੇ ਤੇ ਇਹ ਗੱਲ ਅਸੀਂ ਇੱਥੇ ਕਲੀਅਰ ਕਰਨੇ ਇੱਕ ਤੁਬਕਾ ਵੀ ਪਾਣੀ ਦਾ ਸਾਡੇ ਕੋਲ ਹੈ ਨਹੀਂ ਸਪੇਅਰ ਉਹ ਸਾਡਾ ਤੇ ਆਪਣਾ ਕੰਮ 80% ਪਾਣੀ ਤੇ ਪੰਜਾਬ ਦੇ ਅਸੇ ਡਾਰਕ ਜ਼ੋਨ ਹੋ ਚੁੱਕਿਆ ਜੀ ਜੇ ਅਸੀਂ ਅਕੋਰਡਿੰਗ ਟੂ ਜਿਹੜੇ ਐਗਰੀਕਲਚਰ ਸਾਇੰਟਿਸਟ ਨੇ ਉਹਨਾਂ ਮੁਤਾਬਕ ਮੰਤਰੀ ਜੀ ਚੱਲੀਏ ਤੇ ਤਕਰੀਬਨ 2038 ਦੇ ਵਿੱਚ ਅੰਡਰਗਰਾਊਂਡ ਵਾਟਰ ਸਾਡਾ ਖਤਮ ਹੋ ਜਾਣਾ ਜੇ ਝੋਨਾ ਤੇ ਆ ਜਿਹੜੀ ਇਸ ਟਾਈਮ ਅਸੀਂ ਝੋਨੇ ਦੀ ਫਸਲ ਦਾ ਜੇ ਅਸੀਂ ਕੋਈ ਇਹਦਾ ਕੋਈ ਰਸਤਾ ਨਾ ਕੱਢਿਆ ਸ ਕੋਈ ਦੂਸਰੀ ਫਸਲ ਨਾ ਲੈ ਕੇ ਆਂਦੀ ਜੇ ਪੰਜਾਬ ਦੇ ਲੋਕਾਂ ਨੂੰ ਅਸੀਂ ਇਕੱਠੇ ਹੋ ਕੇ ਜਾਗਰੂਕ ਨਾ ਕੀਤਾ ਤੇ ਤੁਸੀਂ ਇਹ ਵੇਖੋ ਕਿੰਨਾ ਭਾਰੀ ਸਾਡੇ ਸਾਹਮਣੇ ਸੰਕਟ ਹੈ ਪੰਜਾਬ ਇਜ਼ ਗੋਇੰਗ ਟੂ ਟਰਨ ਇਨਟੂ ਅ ਸੈਮੀ ਡੇਜ਼ਰਟ ਤਾਂ ਮੇਰੀ ਗੁਜ਼ਾਰਿਸ਼ ਹੈ ਸੋਆ ਛੋਨੇ ਵਾਲੀਆਂ ਜ਼ਮੀਨਾਂ ਜਿਹੜੀਆਂ ਇਹ ਰੇਤ ਬਣ ਜਾਂਦੀਆਂ ਮੇਰੀ ਗੁਜ਼ਾਰਿਸ਼ ਹੈ ਉਸ ਨਿਰਾਇਤ ਵਿੱਚ ਅਸੀਂ ਤੁਹਾਡੇ ਨਾਲ ਸਿਆਸੀ ਤੌਰ ਤੇ ਸਾਡੀ ਜਿੰਨੀ ਮਰਜ਼ੀ ਤੁਹਾਡੇ ਨਾਲ ਮਤ ਪੇਥ ਹੋਣ ਜਿੰਨੀ ਮਰਜ਼ੀ ਲੜਾਈ ਹੋਵੇ ਉਸੇ ਕਰਦੇ ਰਹਿਣ ਬਸ ਇਸ ਇਸ਼ੂ ਤੇ ਜਿੱਥੇ ਪੰਜਾਬ ਦੀ ਸੋਵਰਨਿਟੀ ਦੀ ਲੜਾਈ ਹੈ ਜਿੱਥੇ ਪੰਜਾਬ ਦੀ ਫੈਡਰਲ ਲੜਾਈ ਹੈ ਜਿੱਥੇ ਸੈਂਟਰ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ ਭਾਵੇਂ ਪੰਜਾਬ ਦੇ ਰੂਰਲ ਡਿਵੈਲਪਮੈਂਟ ਦੀ ਲੜਾਈ ਹੋਵੇ ਭਾਵੇਂ ਤੁਸੀਂ ਵੇਖਿਆ ਸਾਡੇ ਆੜਤੀਆਂ ਨੂੰ ਤੇ ਸਾਡੇ ਮੰਡੀਕਰਨ ਬੋਰਡ ਨੂੰ ਜਿਹੜੀ ਕਮਿਸ਼ਨ ਮਿਲਦੀ ਸੀ ਉਹ ਖਤਮ ਦਿੱਤੀ ਗਈ ਉਹਦਾ ਮਤਲਬ ਹੀ ਹੈ ਕਿ ਪੰਜਾਬ ਨੂੰ ਇਕਨੋਮਿਕਲੀ ਸਟ੍ਰੈਸ ਰੱਖੋ ਇਹਨਾਂ ਦੀ ਆਮਦਨ ਦੇ ਸੜੀਆਂ ਰੋਕੋ ਬਾਰਡਰ ਸਾਡੇ 10 ਸਾਲਾਂ ਦੇ ਆਲਰੇਡੀ ਬੰਦ ਨੇ ਇਹਨਾਂ ਦੀ ਸਰਕਾਰਾਂ ਦੇ ਸਾਰੇ ਪੋਰਟ ਆਨ ਸਾਡੇ ਸਾਰੇ ਜਿਹੜੇ ਸੁੱਕੇ ਪੋਰਟ ਨੇ ਇੱਕੋ ਹੀ ਐ ਸੀ ਉਹ ਵੀ ਬੰਦ ਜੀ ਸਾਰਿਆਂ ਨੂੰ ਪਹਿਲੇ ਬੰਦਨ ਦਾ ਰੌਲਾ ਕਿਤੇ ਪੈਂਦਾ ਬੰਦ ਪੰਜਾਬ ਹੋ ਜਾਂਦਾ ਤੋ ਮੈਂ ਮੰਤਰੀ ਜੀ ਇਸ ਆਪਣੀ ਪਾਰਟੀ ਇੰਡੀਆ ਨੈਸ਼ਨਲ ਕਾਂਗਰਸ ਵੱਲੋਂ ਤੁਹਾਨੂੰ ਯਕੀਨ ਦਿਵਾ। ਜੋ ਵੀ ਪਾਸ ਹੋਇਆ ਫਗੇਟ ਅਬਾਊਟ ਦੀ ਪਾਸ ਲਿਟ ਥਿੰਕ ਅਬਾਊਟ ਦੀ ਫਿਊਚਰ ਅਸੀਂ ਤੁਹਾਡੇ ਨਾਲ ਆ ਪੰਜਾਬੀਆਂ ਨੂੰ ਕੋਈ ਵੀ ਜੇ ਪੰਜਾਬੀ ਜਗ੍ਹਾ ਸਾਰਾ ਇੱਕ ਮੁੱਠ ਹੋਇਆ ਕਿਸੇ ਦੀ ਤਾਕਤ ਨਹੀਂ ਇਹ ਸਾਡੀ ਵੰਡੇ ਦਾ ਹੀ ਹਿਸਟਰੀ ਇਸ ਗੱਲ ਦੀ ਗਵਾਹ ਹੈ ਜੇ ਅੱਜ ਖਾਲਸਾ ਰਾਜ ਹੈ ਨਹੀਂ ਉਹ ਕਿਉਂਕਿ ਯੂਨਿਟੀ ਹੈ ਨਹੀਂ ਅੱਜ ਵੀ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ we have to fight as one ਆਪਣੀ ਲੜਾਈ ਆਪਾਂ ਲੜਦੇ ਰਾਂਗੇ ਉਹ ਇੱਕ ਸਿਆਸੀ ਲੜਾਈ ਇਹ ਪੰਜਾਬ ਦੀ ਲੜਾਈ ਆਪਣੀਆਂ ਆਉਣ ਵਾਲੀ ਜਨਰੇਸ਼ਨ ਦੀ ਲੜਾਈ ਆਉਣ ਵਾਲੇ ਸਾਡੇ ਬੱਚਿਆਂ ਦੀ ਲੜਾਈ ਜਿਹੜੀ ਹੈ ਉਹਦੇ ਵਿੱਚ ਸਾਨੂੰ ਇੱਕ ਇੱਕ ਝੁੱਠ ਹੋ ਕੇ ਸਾਰੇ ਨੂੰ ਇਕੱਠੇ ਹੋਣ ਦੀ ਲੋੜ ਹੈ ਮਿਹਨੇ ਕਮੇਣਿਆਂ ਚ ਆਪਾਂ ਪਈਏ ਨਾ Let us forget about the past think of the future ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਇਸ ਲੀਡਰ ਆਫ ਦੀ ਆਪੋਜੀਸ਼ਨ ਵੀ ਸਟੈਂਡ ਬਾਈ ਯੂ ਤੁਹਾਡੇ ਹਰ ਕਦਮ ਨਾਲ ਕਦਮ ਮੋੜੇ ਨਾ ਮੋੜਾ ਲਾ ਕੇ ਸਮੋਚਾ ਸਾਡੀ ਪਾਰਟੀ ਤੁਹਾਡੇ ਨਾਲ ਚੱਲੇਗੀ ਇਹ ਨਹੀਂ ਕਹਿੰਦਾ ਹੋਇਆ ਮੈਂ ਇਜਾਜ਼ਤ ਲਊਂਗਾ ਜੈ ਹਿੰਦ ਜੈ ਭਾਰਤ ਥੈਂਕ ਯੂ ਥੈਂਕ ਯੂ ਸਾਡਾ ਤਾਂ ਇਤਿਹਾਸ ਵੀ ਗਵਾ ਹੈ ਕਿ ਭਾਵੇਂ ਮਿਸਲਾ ਆਪਦੇ ਵਿੱਚ ਲੜਨੀਆਂ ਰਹਿੰਦੀਆਂ ਸੀ ਲੇਕਿਨ ਜਦੋਂ ਕੋਈ ਬਾਹਰੀ ਧੜ ਵੀ ਆਉਂਦਾ ਸੀ ਤੇ ਇਕੱਠੇ ਹੋ ਕੇ ਆਪਾਂ ਉਹਨਾਂ ਦਾ ਮੁਕਾਬਲਾ ਕਰਦੇ ਸੀ ਔਰ ਅੱਜ ਵੀ ਮੈਨੂੰ ਸਦਰ ਤੋਂ ਇਹੀ ਆਸ ਹੈ ਕਿ ਆਪਾਂ ਇਹ ਗੱਲ ਸਹੀ ਦੀ ਨਹੀਂ ਗੱਲ ਇਹ ਪਹੇਰੀ ਹੈ ਔਰ ਇਹ ਇੱਕ ਤਰ੍ਹਾਂ ਨਾਲ ਇਹ ਸਾਡੇ ਸੰਗੀ ਢਾਂਚੇ ਤੇ ਵੀ ਵਾਰ ਆ